ਮੇਰੀ ਤੇ ਮਹਿੰਦਰ ਦੀ ਮੁੰਬਈ ਯਾਤਰਾ। ਅਸੀਂ ਬਠਿੰਡਿਓਂ ਨਿਕਲਣ ਵੇਲੇ ਮਿਲੇ, ਟਿਕਟਾਂ ਲਈਆਂ, ਟ੍ਰੇਨ ਸਟੇਸ਼ਨ ਗਏ ਬਠਿੰਡਾ। ਇੱਥੇ ਇੱਧਰ ਉੱਧਰ ਘੁੰਮੇ, ਇੰਨੇ ਹੈਪੀ ਵਰਗੇ ਆ ਗਏ ਸੀਗੇ। ਅਸੀਂ ਸਟੇਸ਼ਨ ਤੋਂ ਬਸ ਅੱਧਾ ਕੁ ਘੰਟਾ ਪਹਿਲਾਂ ਪਹੁੰਚ ਗਏ ਸੀ ਟ੍ਰੇਨ ਦੇ ਚੱਲਣ ਤੋਂ। ਬੈਠੇ ਰਹੇ, ਗੱਲਬਾਤ ਕੀਤੀ ਤੇ ਕੁਛ ਸਟੇਸ਼ਨ ਨੂੰ ਵੀ ਬਾਏ ਬਾਏ ਕਿਹਾ। ਅਸੀਂ ਸਮਝ ਲਓ ਵੀ ਹਨੇਰਾ ਹੋਣ ਵਾਲਾ ਹੀ ਸੀਗਾ ਜਦ ਸਟੇਸ਼ਨ 'ਤੇ ਪਹੁੰਚੇ ਹਾਂ। ਟ੍ਰੇਨ ਚੱਲਣ ਦੇ ਚੱਲਣ ਦੇ ਚੱਲਦੇ ਚੱਲਦੇ ਮੇਰੇ ਹਿਸਾਬ 'ਚ ਵੀ ਇਹ ਹੈ ਜੀ ਸਾਡੇ ਹੈਪੀ ਮਕਰੰਦ ਜੀ। ਮੈਂ ਤੇ ਮਹਿੰਦਰ ਟ੍ਰੇਨ ਦੇ ਵਿੱਚ ਬੈਠੇ ਤੇ ਬਠਿੰਡੇ ਨੂੰ ਕਿਹਾ ਬਾਏ ਬਾਏ।
ਤੁਸੀਂ ਕਿੰਨੀ ਕਰ ਰੱਖੀ ਆ?
ਬਸ ਉਦੋਂ ਬਾਅਦ ਰਾਤ ਹੋ ਗਈ ਸੀ, ਅੰਦਰ ਕੋਈ ਵੀਡੀਓ ਕੁਛ ਨਹੀਂ ਬਣਾਇਆ। ਤੇ ਰਾਸਤੇ 'ਚ ਇੱਕ ਸੁੰਨਾ ਜਿਹਾ ਸਟੇਸ਼ਨ ਆਇਆ ਸੀ। ਬਸ ਉਸ ਸਟੇਸ਼ਨ ਤੋਂ ਬਾਅਦ ਸਿੱਧਾ ਸਿੱਧਾ ਪਹੁੰਚੇ ਸਮਝੋ। ਸਾਡੇ ਕੋਲ ਏਅਰਪੋਰਟ 'ਤੇ ਟਿਕਟਾਂ ਮਿਲੀਆਂ, ਬੋਰਡਿੰਗ ਪਾਸ ਕਹਿੰਦੇ ਜਿਹਨੂੰ। ਬਸ ਉੱਥੋਂ ਟਾਈਮ ਸਿਰ ਹੀ ਪਹੁੰਚੇ ਸੀ, ਇਸ ਕਰਕੇ ਏਅਰਪੋਰਟ ਦੇ ਕਰਦੇ ਕਰਾਉਂਦੇ ਪਹੁੰਚੇ ਸਿੱਧੇ ਜਹਾਜ਼ 'ਚ। ਜਹਾਜ਼ ਦੇ ਵਿੱਚੋਂ ਬਸ ਐਂ ਸੀਗਾ, ਰਾਤ ਦਿਸ ਰਹੀ ਸੀ ਕਿਉਂਕਿ ਟਿਕਟ ਰਾਤ ਦੀ ਸੀ। ਇੱਥੋਂ 2 ਵਜੇ ਚੜ੍ਹੇ। ਰਾਤ ਨੂੰ ਦਿੱਲੀ ਸ਼ਹਿਰ ਬਸ ਲਾਈਟਾਂ ਹੀ ਦਿਸ ਰਹੀਆਂ ਸੀਗੀਆਂ, ਹਰੇਕ ਚੀਜ਼ ਛੋਟੇ ਸਾਈਜ਼ 'ਚ ਦਿਸ ਰਹੀ ਸੀਗੀ। ਇੱਕ ਜੀਵਨ ਦਾ ਪਹਿਲਾ ਸਫ਼ਰ ਸੀ ਜਹਾਜ਼ ਦੇ ਵਿੱਚ ਜਾਣ 'ਤੇ। ਬਸ ਇਹੀ ਐਕਸਪੀਰੀਅੰਸ ਸੀਗਾ ਵੀ ਕਰਦੇ ਕਰਦੇ ਦਿੱਲੀ ਛੱਡ ਚੱਲੇ, ਦੂਰ ਹੁੰਦੀ ਗਈ ਜਿਉਂ-ਜਿਉਂ ਸਕਿੰਟਾਂ ਦੇ ਹਿਸਾਬ ਨਾਲ। ਬਸ ਉਦੋਂ ਬਾਅਦ 2 ਘੰਟਿਆਂ ਦਾ ਸਫ਼ਰ ਸੀ ਸਾਰਾ। ਉਦੋਂ ਬਾਅਦ ਮਹਿੰਦਰ ਸਿੰਘ ਕਹਿੰਦੇ, ਯਾਰ ਸੌਂ ਜਾ ਘੰਟਾ, ਕੱਲ੍ਹ ਦੇ ਸੁੱਤੇ ਨਹੀਂ ਆਪਾਂ। ਅਤੇ ਫਿਰ ਅਸੀਂ ਭਾਈ ਟ੍ਰੇਨ 'ਚ ਵੀ ਨਹੀਂ ਸੁੱਤਾ ਨਾ ਮੈਂ, ਬੈਠੇ ਗੱਲਾਂ ਮਾਰੀ ਗਏ ਹੈਗੇ। ਅਤੇ ਉਦੋਂ ਬਾਅਦ ਬਸ ਆਹ ਥੋੜ੍ਹੇ ਜਿਹੇ ਸ਼ਾਟ ਲਏ ਅਤੇ ਦਿੱਲੀ ਨੂੰ ਅਲਵਿਦਾ ਕਿਹਾ ਅਤੇ ਬੰਬੇ ਦੇ ਹਿਸਾਬ ਨਾਲ ਚੱਲ ਪਏ।
ਨਾਲ ਅਸੀਂ ਕੁਛ ਲਗਾਏ ਸੀ ਖਾਣ ਨੂੰ ਤੇ ਬਸ ਚਾਕਲੇਟ ਚੁਕਲੇਟ ਲਗਾਏ ਸੀ, ਕੋਲਡ ਡਰਿੰਕ ਲਗਿਆ ਸੀ। ਮਹਿੰਦਰ ਨੂੰ ਕੋਲਡ ਡਰਿੰਕ ਵਾਲੀ ਗਰਾਰੀ ਸੀ ਤੇ ਬਸ ਉਹ ਕੈਰੀ ਕੀਤਾ ਹੋਇਆ ਸੀ ਇਹਨੇ ਕੈਰੀ ਬੈਗ 'ਚ। ਪਤਾ ਨਹੀਂ ਕਿਉਂ ਤਲਾਸ਼ੀ ਨਹੀਂ ਲਈ ਉਹਨਾਂ ਨੇ, ਕੋਈ ਕਹਿ ਦਿੰਦੇ ਆ ਵੀ ਆ ਕਿ ਉਹਦੇ ਵਿੱਚ ਨਹੀਂ ਉਹ ਹੁੰਦੇ। ਚਲੋ, ਇੰਨੇ ਸਾਡਾ 2 ਘੰਟਿਆਂ ਦਾ ਬੰਬੇ ਦਾ ਸਫ਼ਰ ਖਤਮ ਤੇ ਅਸੀਂ ਬੰਬੇ ਪਹੁੰਚ ਗਏ ਸਮਝੋ। ਜਹਾਜ਼ ਉਤਰਨ ਲੱਗਿਆ ਜਦੋਂ, ਉਦੋਂ ਸ਼ਾਟ ਬਸ ਥੋੜ੍ਹੇ ਜਿਹੇ ਦੋ ਕੁ ਸ਼ਾਟ ਹੋਰ ਲਏ ਸੀਗੇ। ਤੇ ਦੇਖੋ, ਕਰੋ ਇੰਜੋਏ, ਬੰਬੇ ਦਿਸਣਾ ਸ਼ੁਰੂ ਹੋ ਗਿਆ ਸੀ ਇੱਥੋਂ। ਅਸੀਂ 2 ਘੰਟੇ ਤੇ 10 ਕੁ ਮਿੰਟਾਂ ਦਾ ਸਫ਼ਰ ਸੀ। ਹੌਲੀ ਹੌਲੀ ਧਰਤੀ ਦੇ ਨੇੜੇ ਫੇਰ ਆ ਗਏ। ਇਹ ਮੁੰਬਈ ਦੀਆਂ ਲਾਈਟਾਂ ਆਈਆਂ ਦੀਂਦੀਆਂ ਏਅਰਪੋਰਟ ਤੋਂ। ਤੇ ਇਹ ਸਫ਼ਰ ਅਸੀਂ ਹੁਣ ਸ਼ੁਰੂ ਕਰਨ ਲੱਗੇ ਆਂਗੇ ਤੇ YouTube ਤੇ ਇਹ ਸਾਡੀਆਂ ਯਾਦਾਂ ਨੇ। 2018 ਦੇ ਵਿੱਚ ਗਏ ਸੀ ਅਸੀਂ ਤੇ ਜਿਵੇਂ ਜਿਵੇਂ ਅਸੀਂ ਗਏ ਸੀ ਜਾਂ ਸਾਡੇ ਕੋਲੇ ਜਿਵੇਂ ਜਿਵੇਂ ਫੁਟੇਜ ਹੈਗੀ ਆ, ਉਵੇਂ ਉਵੇਂ ਤੁਹਾਨੂੰ ਮੁੰਬਈ ਦਿਖਾਉਂਦੇ ਰਵਾਂਗੇ। ਤੇ ਅੱਜ ਤੋਂ ਫਸਟ ਵਲੌਗ ਮੁੰਬਈ ਦਾ ਸ਼ੁਰੂ ਕੀਤਾ ਜੀ। ਜੇ ਤੁਹਾਨੂੰ ਪਸੰਦ ਲੱਗਿਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਾਡੇ ਵਰਗੇ ਤਾਂ ਤੁਹਾਡੇ ਵਿੱਚ ਹੀ ਜਿਉਂਦੇ ਆ। ਸਾਡਾ welcome ਕੀਤਾ ਮੁੰਬਈ।
करते हुए प्रसन्नता है कि हम समय पर मुंबई पहुंच गए हैं। इस समय बाहर का तापमान 24 डिग्री सेल्सियस है। अपनी सुरक्षा के लिए कुर्सी पर ही बैठे रहें। मोबाइल फोन का इस्तेमाल अब आप कर सकते हैं। सामान कक्ष को खोलते समय सावधानी बरतें। कृपया अपना सारा सामान साथ ले जाएं। जो अतिथि जेट एयरवेज की उड़ान से आगे जा रहे हैं, उनसे निवेदन है कि वे हमारी गेस्ट सर्विसेज टीम से आगमन कक्ष में संपर्क करें। बेस्ट फेयर्स और ऑफर्स के लिए आप हमारी वेबसाइट jetairways.com या हमारी मोबाइल ऐप का इस्तेमाल कर सकते हैं। यहाँ आप पा सकते हैं अनेक लाभ, जैसे कि 72 घंटे फेयर लॉक, 250 बोनस माइल्स प्रति
ਆਵਾਜ਼ ਤਾਂ ਆਊਗੀ, ਇਹ ਤਾਂ ਕੁਛ ਹੀ ਕਰ ਲਾ।
ਬੰਦ ਕਰ, ਦੁਬਾਰਾ ਲਾ ਲਾ ਯਾਰ।
ਚਾਰਜਿੰਗ ਤੇ ਰੱਖੀ, ਆਪਾਂ ਫੋਨ ਕਰਨਾ ਨਾ।
ਹੈਂ?
ਬਾਈ ਨੂੰ ਫੋਨ ਕਰਨਾ ਆਪਾਂ।
ਫੋਨ ਕਰ ਦਿੰਨੇ ਆ।
ਨਾ ਨਾ, ਹੁਣੇ ਨਹੀਂ, ਹਜੇ ਨਹੀਂ, ਉੱਥੇ ਜਾ ਕੇ ਕਰ ਦਾਂਗੇ।
ਆਹੋ, ਕਰਦੇ ਆ।
ਯਾਰ, ਉਹਨਾਂ ਚ ਬੈਟਰੀ ਦੇਖੀ, ਮੇਰੇ ਵਾਲਾ ਸਵਿਚ ਆਫ।
ਮੁੰਬਈ ਏਅਰਪੋਰਟ ਚਲੇਗਾ। ਕੀ ਹੋ ਗਿਆ, ਥੱਕਿਆ ਓਏ? ਹੈ ਮਹਿੰਦਰ?
ਅੱਖ ਲਾ ਨੀ ਖਾਦੀ ਬਿੱਲੋ ਫੀਮ।
ਥੱਕ ਗਿਆ?
ਹਾਂਜੀ ਬੇਬੀ।
ਪਹੁੰਚ ਗਏ ਮੁੰਬਈ।
ਯੈਸ।